ਕੰਤਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਇੱਥੇ ਸਾਰੇ ਸੰਗਤ ਇਕੱਠੀ ਹੋਈ ਆ ਜਿਸ ਵਜਿਹੇ ਤਿੰਨ ਦਿਨਾਂ ਦਾ ਸਮਾਗਮ ਪਹਿਲੀ 2 ਤੇ 3 ਤਰੀਕ ਦਾ ਹੁੰਦਾ ਆ ਅੱਜ ਸ਼ਾਮ ਨੂੰ ਇਸ ਦੀ ਸਮਾਪਤੀ ਆ ਇੱਥੇ ਦੂਰ ਦੇਸ਼ਾਂ ਵਿਦੇਸ਼ਾਂ ਤੋਂ ਸੰਤਾਂ ਆਉਂਦੀਆਂ ਹਨ ਤੇ तकरीबन 2.5 ਲੱਖ ਦਾ ਸੰਗਤਾਂ ਦਾ ਜਿਹੜਾ ਫੇਰਾ ਆ ਇਸ ਜਗ੍ਹਾ ਤੇ ਪੈਂਦਾ ਆ ਇਹ ਕਿੰਨਾ ਦਿਨਾਂ ਦੇ ਵਿੱਚ ਫੁੱਲ ਕੇ ਲੰਗਰ ਵਰਤਦੇ ਹਨ ਚਾਹ ਪਕੌੜਿਆਂ ਦਾ ਲੰਗਰਾਂ ਦਾ ਖੀਰਾਂ ਦਾ ਤੁਸੀਂ ਕਹੋਗੇ ਬਯੰਤ ਇਹ ਸਭ ਸੰਤ ਬਾਬਾ ਕਰਤਾਰ ਸਿੰਘ ਜੀ ਬਾਬਾ ਸਦੂਰ ਸਿੰਘ ਜੀ ਜਿਹੜੇ ਸਤਖੰਡ ਵਾਸੀ ਹਨ ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੇ ਹਨ ਤੇ ਸਾਰੀਆਂ ਸੰਗਤਾਂ ਨਤਮਸਤ ਹੋਣ ਲਈ ਇਸ ਥਾਂ ਤੇ ਉੱਡੀਆਂ ਹਨ ਤੇ ਹਰ ਇੱਕ ਜਗ੍ਹਾ ਤੇ ਤੁਸੀਂ ਹੁਣ ਦੇਖ ਵੀ ਲਿਆ ਹੋਣਾ ਆ ਕਿ ਸੰਗਤਾਂ ਦਾ ਹਰ ਆਇਆ ਹੋਇਆ ਜਿਹੜਾ ਕਿ ਤੁਸੀਂ ਕੋ ਸਮਾਂਹ ਨਹੀਂ ਸਕਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਜਗ੍ਹਾ ਜੀ ਦਾ ਅਸ ਰਿਚੀ ਗਰਗ ਮੇਨਡੀ ਡਾਇਰੈਕਟਰ ਪੰਜਾਬ ਪਲੱਸ ਟੀਵੀ ਚੈਨਲ ਅਸ ਤੋਂ 20 ਸਾਲ ਪਹਿਲਾਂ ਵੀ ਜੇ ਲੰਗਰ ਜਿਹੜੇ ਲੱਗਦੇ ਸੀਗੇ ਉੱਥੇ ਅਸੀਂ ਕਿਸੇ ਦਾ ਪਤਾ ਲੈਣ ਗਏ ਜਦੋਂ ਅਸੀਂ ਕਿਸੇ ਦਾ ਪਤਾ ਲੈਣ ਗਏ ਤਾਂ ਅਸੀਂ ਦੇਖਿਆ ਕਿ ਲੰਗਰ ਲੱਗੇ ਹੋਏ ਨੇ ਮੈਂ ਉਹਨਾਂ ਲੰਗਰਾਂ ਨੂੰ ਕਵਰ ਕਰਤਾ ਉਹਨਾਂ ਲੰਗਰਾਂ ਨੂੰ ਕਵਰ ਕਰਕੇ ਜਦੋਂ ਅਸੀਂ ਸੰਤੋਖ ਕਰਤਾਰ ਸਿੰਘ ਜੀ ਪਰੋ ਮਾਜਰੇ ਵਾਲਿਆਂ ਦੀ ਫੋਟੋ ਦੇਖੀ ਤਾਂ ਉਹਨਾਂ ਲੱਗਿਆ ਜਿਵੇਂ ਕਿਸੇ ਪਿਛਲੇ ਜਨਮ ਦਾ ਕੋਈ ਰਿਸ਼ਤਾ ਹੋਵੇ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਕਲਿੱਕ ਕੀਤਾ ਛੋਟੀ ਸਾਹਿਬ ਦੇ ਅਸੀਂ ਕੈਂਡੀਡੇਟ ਚਾਏ ਉਸ ਦਿਨ ਤੋਂ ਜ਼ਿੰਦਗੀ ਬਦਲਦੀ ਗਈ ਔਰ ਅੱਜ ਇਹ ਜਿਹੜਾ ਚੈਨਲ ਚਲਾ ਰਿਹਾ ਮੈਂ ਪੰਜਾਬ ਪਲੱਸ ਉਹਦਾ ਮੈਂ ਡਾਇਰੈਕਟਰ ਐ ਐਮ ਡੀ ਹਾਂ ਉਹਦਾ ਔਰ ਜਿਹੜਾ ਕੋਈ ਰਿਪੋਰਟਰ ਜਾਂ ਮਾਰਕੀਟਿੰਗ ਟੀਮ ਜਿਹੜੀ ਆ ਉਹ ਸਾਲ 1.5 ਸਾਲ ਪਹਿਲਾਂ ਇੱਕ ਵਾਰੀ ਮਤਲਬ ਸਟਾਰਟ ਕੀਤਾ ਸੀਗਾ ਉਸ ਤੋਂ ਬਾਅਦ ਅਸੀਂ ਬਿਲਕੁਲ ਮੈਂ ਔਰ ਗਰੂਵਰ ਜੀ ਮੇਰੇ 파ਟਰਨ ਨੇ ਅਸੀਂ ਚਲਾ ਰਹੇ ਆ ਸਾਰੀ ਕਿਰਪਾ ਸੰਬੱਪ ਕਰਤਾਰ ਸਿੰਘ ਜੀ ਪਰਮਾਜਰੇ ਵਾਲਿਆਂ ਦੀ ਆ ਔਰ ਉਸ ਦਿਨ ਤੋਂ ਅਸੀਂ ਤਕਰੀਬਨ ਹਰ ਇੱਕ ਸਾਲ ਇੱਕ ਦੋ ਤਿੰਨ ਤਰੀਕ ਨੂੰ ਇਸ ਕਲਟਰ ਸਥਾਨ ਦੇ ਉੱਪਰ ਆੰਦੇ ਆ ਪਹਿਲਾਂ ਨਗਰ ਕੀਰਤਨ ਹੁੰਦਾ ਸੀਗਾ ਦੋ ਤਰੀਕ ਨੂੰ ਚੰਡਾ ਸਾਹਿਬ ਗੁਰਦੁਆਰਾ ਤੋਂ ਤੇ ਹੁਣ ਮਤਲਬ ਜਿਹੜਾ ਹੈਗਾ 30 ਸਵਾਗ ਹੁੰਦਾ ਤਿੰਨੇ ਦਿਨ ਤੇ ਅਸੀਂ ਆਵਾਰੀਆਂ ਥੋੜੀ ਸਾਹਿਬ ਦੇ ਜਿਨ੍ਹਾਂ ਨੇ ਸਾਨੂੰ ਇਸ ਜ਼ਿੰਦਗੀ ਦੇ ਵਿੱਚ ਉਸ ਗੁਰਮਤ ਦੇ ਲੜ ਲਗਾਇਆ ਖਾਲਸਾ ਜਨਮਰਨ ਤੋਂ ਮੈਨ ਹੈ ਜਨਪਾਲੂ ਪੁਕਾਰੀ ਆਏ ਜੀ ਦਾਨ ਦੇ ਪੱਕੀ ਲਾਈਨ ਹਾਸਲ ਲੈਣ ਬੁਲਾਰੇ ਕਟਨ ਸੰਤਪਕਟ ਆਸੀ ਜੀ ਪੇਰ ਮਾਜਰਾ ਸਾਹਿਬ ਵਿਸ਼ੇਸ਼ਗੜ ਸਾਹਿਬ ਵਾਲੇ ਮਹਾਪੂਜਾ ਜੀ ਮਿੱਠੀ ਰਣਗੀ ਯਾਦ ਮਰਾਈ ਜਾ ਰਹੀ ਹੈ ਜੋ ਕਿ ਹਰ ਸਾਲ 1 2 3 ਫਰਵਰੀ ਨੂੰ ਜੰਗ ਗੁਰਦੁਆਰਾ ਵਿਸ਼ੇਸ਼ਗੜ ਸਹਿਰੀ ਤੇ ਮਨਾਈ ਜਾਂਦੀ ਹੈ ਸੋ ਇਸ ਸਥਾਨ ਤੇ ਇਹ ਜੋ ਸਾਚੇ ਨਿਵਾਜ ਜਥਾ ਹੈ ਸੁਖਨੀ ਸਾਹਿਬੀ ਦਾ ਐਪਾਈ ਸਾਹਿਬ ਗੁਰਮੀਤ ਸਿੰਘ ਸੋਢੀ ਜੋ ਕਿ ਅਥਾ ਸੇਵਾ ਕਰਦੇ ਹੈ ਮਹਾਪੂਜਾ ਨਿਰਦੇਸ਼ਾਂ ਦੇ ਅਨਸਾਰ ਇਨਾ ਮਹਾਪੁਰਸ਼ਾਂ ਨੇ ਮਹਾਪੁਰਸ਼ਾਂ ਨੇ ਇਹਨਾਂ ਨੂੰ ਬਚਨ ਕੀਤਾ ਸੀ ਕਿ ਘਰ ਘਰ ਨਗਰ ਨਗਰ ਸੁਖਨ ਸਹਿ ਜਥੇ ਬਣਾਏ ਜਾਣ ਸੇ ਉਹਨਾਂ ਦੇ ਬਚਨ ਤੇ ਪਹੁੰਚਾਉਂਦੇ ਹੋਏ ਭਾਈ ਗੁਰਮੀਤ ਸਿੰਘ ਸੋਢੀ ਜੀ ਨੇ ਨਗਰ ਪਪਰਾਏ ਦੇ ਵਿੱਚ ਜਾ ਕੇ ਭੈਣਾਂ ਨੂੰ ਇਸ ਸੇਵਾ ਵਿੱਚ ਜੋੜਿਆ ਜੋ ਕਿ ਅੱਜ ਤੋਂ 25-26 ਸਾਲ ਹੋ ਤਕਰੀਬਨ ਹੋ ਚੁੱਕੇ ਹੈ ਵੀਰ ਜੀ ਦੀ ਜੋ ਸੇਵਾ ਲਈ ਸੀ ਅਸੀਂ ਰਹਿਣ ਦੇ ਦਮ ਤੱਕ ਨਿਭਾਵਾਂਗੇ ਕਿਉਂਕਿ ਵੀਰ ਜੀ ਹੀ ਸਾਡੇ ਵਿਚੋਲੇ ਹੈ ਜਿਨ੍ਹਾਂ ਨੇ ਮਹਾਪੁਰਸ਼ਾ ਤੋਂ ਪ੍ਰੇਰਣਾ ਲੈ ਕੇ ਇਹ ਜਿਵੇਂ ਜੀ ਸਾਜਨਾ ਕੀਤੀ ਹੈ ਜੋ ਨਿਸ਼ਕਾਮ ਸੇਵਾ ਕਰਦਾ ਸੁਖਣ ਸਿੰਘ ਸਾਹਿਬ ਦੀ ਤੇ 1 2 3 ਫਰਵਰੀ ਨੂੰ ਜਗ ਗੁਰਦੁਆਰਾ ਦਸ਼ਮੇਸ਼ਗੜ ਵਿਖੇ ਉਹਦੋਂ ਤੋਂ ਜਦੋਂ ਮਹਾਰਾਜ ਸ੍ਰੀ ਛੱਡਿਆ ਆਏ ਉਹਦੋਂ ਤੋਂ ਉਹਨਾਂ ਦੀ ਯਾਦ ਮਨਾਈ ਜਾਂਦੀ ਹੈ ਇਹ ਜਿਹਾ ਤਕਰੀਬਨ 3 ਦਿਨ ਲਗਾਤਾਰ ਸੇਵਾੰਦਨ ਚੱਲਦਾ ਆ ਹੈ ਤੇ ਨਗਰ ਕੀਰਤਨ ਵੀ ਨਗਰ ਪਫਰਾਗ ਤੋਂ ਲੈ ਕੇ ਇੱਥੇ ਫੈਰ ਮਾਜਰਾ ਸੇ ਪਹੁੰਚਦਾ ਹੈ ਸੋ ਮੈਂ ਵੀਰ ਜੀ ਦਾ ਵੀਰ ਜੀ ਨੇ ਸਾਡੇ ਬਚੋਲੇ ਬਣੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਭਾਈ ਸਾਹਿਬ ਗਰਮੀਤ ਸਿੰਘ ਜੀ ਜੋ ਸਾਨੂੰ ਗੁਰਾਂ ਨਾਲ ਮਿਲਾਇਆ ਜਿਨਾਂ ਨੇ Vai do passar, vai. vai. vai, vai, vai.